ਜਿਹੜੀ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਹ ਅਸੀਂ ਮੁਕੱਦਮਾ ਨੰਬਰ 4 ਜਿਹੜਾ ਹੈਗਾ 4/1/24 ਨੂੰ ਹੋਇਆ ਸੀਗਾ, ਅੰਡਰ 397 ਤੇ 458 ਤੇ 34 IPC ਦੇ ਤਹਿਤ ਸਦਰ ਪੁਲਿਸ ਸਟੇਸ਼ਨ ਤੇ ਦਰਜ ਹੋਇਆ ਸੀਗਾ। ਤੇ ਮੁਕੱਦਮਾ ਪੰਕਜ ਅਗਰਵਾਲ ਵੱਲੋਂ ਦਰਜ ਹੋਇਆ ਸੀਗਾ, ਜਿਹੜਾ ਆਕਾਸ਼ ਐਵੀਨਿਊ ਸੀਗਾ, ਉਹਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਵੜ ਕੇ ਇਹਨਾਂ ਨੇ ਲੁੱਟ ਖੋਹ ਕੀਤੀ ਸੀਗੀ ਤੇ ਨਾਲ ਉਹਨਾਂ ਦੇ ਘਰ ਦੇ ਬਾਹਰ ਜਾਂਦੇ ਹੋਏ ਇਹਨਾਂ ਨੇ ਫਾਇਰਿੰਗ ਕੀਤੀ ਸੀ। ਸੋ ਇਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਚਾਰ ਦੋਸ਼ੀ, ਚਾਰੇ ਦੇ ਚਾਰੇ ਦੋਸ਼ੀ ਜਿਹੜੇ ਹੈਗੇ ਆ, ਜਗਜੀਤ ਸਿੰਘ, ਪ੍ਰਭਜੋਤ ਸਿੰਘ, ਅਮਨਪ੍ਰੀਤ ਸਿੰਘ ਤੇ ਸੁਖਨੂਰ ਸਿੰਘ ਜਿਹੜੇ ਹੈਗੇ ਨੇ, ਚਾਰੇ ਗ੍ਰਿਫਤਾਰ ਕਰ ਲਏ ਆ। ਔਰ ਇਹਨਾਂ ਦੇ ਕੋਲੋਂ ਜਿਹੜਾ ਹੈਗਾ ਵਾਰਦਾਤ ਦੇ ਵਿੱਚ ਵਰਤਿਆ ਗਿਆ ਜਿਹੜਾ ਹੈਗਾ ਪਿਸਟਲ, ਨਾਲ ਉਹਨਾਂ ਦੇ ਵਿੱਚ ਜਿਹੜਾ ਜਿੰਦਾ ਕਾਰਤੂਸ ਜਿਹੜਾ ਹੈਗਾ ਉਹ, ਮੋਬਾਈਲ ਤੇ ਪੈਸੇ ਜਿਹੜੇ ਉਹਨਾਂ ਨੇ ਖੋਹ ਕੀਤੇ ਸੀਗੇ, 1.5 ਲੱਖ ਦੇ ਕਰੀਬ ਕੀਤਾ ਸੀਗਾ, ਜਿਹਦੇ ਵਿੱਚ ਅਸੀਂ 20,000 ਇਹਨਾਂ ਕੋਲ ਰਿਕਵਰੀ ਕੀਤੀ ਔਰ 20,000 ਇਹਨਾਂ ਨੇ ਅਕਾਊਂਟ ਜਮ੍ਹਾਂ ਕਰਾਇਆ ਸੀ, ਉਹ ਫਰੀਜ਼ ਕਰ ਲਿਆ। ਇਸ ਤੋਂ ਇਲਾਵਾ ਇਹਨਾਂ ਨੂੰ ਜਿਹੜੀ ਗੱਡੀ ਦੇ ਵਿੱਚ ਉਹ ਗਏ ਸੀਗੇ, ਹੋਂਡਾ ਸਿਟੀ ਕਾਰ ਤੇ ਮੋਟਰਸਾਈਕਲ ਵੀ ਜਿਹੜਾ ਅਸੀਂ ਇਹਨਾਂ ਕੋਲ ਰਿਕਵਰ ਕਰ ਲਿਆ। ਤੇ ਇਹ ਸਾਰਾ ਜਿਹੜਾ ਹੈਗਾ ਸਾਡੇ ACP ਜਿਹੜੇ ਹੈਗੇ ਆ ਵਰਿੰਦਰ ਖੋਸਾ, SHO ਸਦਰ ਦੀ ਟੀਮ, CIA 2 ਅਮੋਲਕਦੀਪ ਤੇ ਇੰਸਪੈਕਟਰ ਦਿਲਬਾਗ ਸਿੰਘ ਹੋਣਾਂ ਦੀ ਸਾਰੀ ਟੀਮ ਨੇ ਬਹੁਤ ਮਿਹਨਤ ਕਰਕੇ, ਔਰ ਇਹ ਜਿਹੜਾ ਰਾਤ ਦਾ ਵੇਲਾ ਸੀਗਾ, ਧੁੰਦ ਕਾਫੀ ਸੀਗੀ, ਉਸ ਕਰਕੇ ਸਾਨੂੰ ਕਾਫੀ ਮੁਸ਼ੱਕਤ ਕਰਨੀ ਪਈ ਔਰ ਇਹ ਜਿਹੜਾ ਸੀ ਕਾਫੀ ਜਿਹੜਾ ਹੈਗਾ ਮਿਹਨਤ ਤੋਂ ਬਾਅਦ 'ਚ ਇਹ ਕੇਸ ਜਿਹੜਾ ਹੈ ਟਰੇਸ ਕੀਤਾ ਔਰ ਇਹਦੇ ਵਿੱਚ ਚਾਰੇ ਦੋਸ਼ੀ ਜਿਹੜੇ ਹੈਗੇ ਆ ਅਸੀਂ ਫੜ ਲਏ।